ਸੇਵਾ ਸੁਸਾਇਟੀ ਗੁਰਦਾਸਪੁਰ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਲਾਗੇ ਪਿੰਡ ਤਾਬੋਵਾਲੀ ਜਿਹੜਾ ਪਹੁੰਚੇ ਹਾਂ, ਜਿੱਥੇ ਇੱਕ ਬਹੁਤ ਹੀ ਗਰੀਬ ਪਰਿਵਾਰ ਜਿਹੜਾ ਉਹ ਰਹਿੰਦਾ ਹੈ। ਇਹ ਜੋ ਬੇਟੀ ਤੁਸੀਂ ਦੇਖ ਰਹੇ ਹੋ, ਮਹਿਕਪ੍ਰੀਤ, 15 ਤਰੀਕ ਚੌਥਾ ਮਹੀਨਾ 2023 ਨੂੰ ਇਸ ਬੱਚੀ ਦੀ ਜਿਹੜੀ ਉਹ ਆਨੰਦ ਕਾਰਜ ਹਨ। ਇਹ ਬੱਚੀ ਦੇ ਮਾਤਾ ਜੀ ਹਨ ਜੋ ਘਰਾਂ ਵਿੱਚ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ ਤੇ ਨਾਲ ਹੀ ਇਹ ਬੱਚੀ ਦਾ ਬ੍ਰਦਰ ਆ ਜੋ ਮਿਸਤਰੀਆਂ ਦੇ ਮਗਰ ਮਜ਼ਦੂਰੀ ਕਰਦਾ ਹੈ। Mai Bhago Sewa Society ਵੱਲੋਂ ਅਤੇ ਇੰਗਲੈਂਡ ਦੀਆਂ ਸੰਗਤਾਂ ਵੱਲੋਂ ਇਸ ਬੱਚੀ ਦੇ ਆਨੰਦ ਕਾਰਜ ਉੱਪਰ ਕੁਝ ਫਰਨੀਚਰ ਦਾ ਸਮਾਨ ਜਿਹੜਾ ਉਹ ਦਿੱਤਾ ਗਿਆ ਆ। ਅਸੀਂ ਸਮੂਹ ਸੰਗਤਾਂ ਦਾ ਅਤੇ ਨਾਲ ਹੀ ਇੰਗਲੈਂਡ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੱਚੀ ਦੇ ਆਨੰਦ ਕਾਰਜਾਂ ਦੇ ਉੱਪਰ ਇਸ ਬੱਚੀ ਦੀ ਮਦਦ ਕੀਤੀ ਹੈ। ਬਾਕੀ ਅਸੀਂ ਵੀਰ ਜੀ ਹੋਰਾਂ ਨੂੰ ਪੁੱਛਦੇ ਹਾਂ ਕਿ ਸੁਸਾਇਟੀ ਵਾਲੇ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੰਨਵਾਦ ਕਰਦਾ Mai Bhago Sewa Society ਦਾ ਜੀ, ਜਿਨ੍ਹਾਂ ਨੇ ਅੱਜ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੀਰ ਨੇ
ਆਪਣਾ ਇੰਗਲੈਂਡ ਦੀਆਂ ਸੰਗਤਾਂ ਦਾ ਵੀ, ਜਿਨ੍ਹਾਂ ਨੇ ਇਸ ਪਰਿਵਾਰ ਦੀ ਮਤਲਬ ਕਿ ਬਹੁਤ ਹੈਲਪ ਕੀਤੀ ਹੈ। ਬੇਟੀ ਦਾ ਪਿਤਾ ਦੀ ਡੈਥ ਹੋ ਚੁੱਕੀ, ਕਾਫੀ ਦੇਰ ਹੋ ਗਈ ਆ। ਦੋ ਭਰਾ ਨੇ ਜੀ, ਉਹ ਲੇਬਰ ਮਜ਼ਦੂਰੀ ਦਾ ਕੰਮ ਕਰਦੇ ਆ। ਤੇ ਚਲੋ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ, ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੀਰ ਨੇ ਸਮੂਹ ਸੁਸਾਇਟੀ ਦਾ ਤੇ ਇੰਗਲੈਂਡ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਹੈ। ਮੈਂ ਮਾਈ ਭਾਗੋ।